ਹਾਂਜੀ ਦੋਸਤੋ, ਆਪਾਂ ਤੁਹਾਡੇ ਲਈ ਲੈ ਕੇ ਆਏ comedy video, full comedy video, ਤੇ ਤੁਸੀਂ ਜੁੜ ਗਏ ਹੋ ਆਪਣੇ ਸੁਰਜੀਤ ਉਨਾਹਠ ਗਿਆਰਾਂ ਚੈਨਲ ਦੇ ਨਾਲ, ਠੀਕ ਹੈ ਜੀ। ਤੇ ਬਹੁਤ ਇੰਟਰਸਟਿੰਗ, ਬਹੁਤ ਫੁੱਲ ਕਮੇਡੀ ਆ, ਤੁਸੀਂ ਚੈੱਕ ਕਰਿਓ, ਠੀਕ ਹੈ।
ਉਹ ਭੱਜ ਲਾ ਓਏ ਗੱਗੀ, ਜੇ ਚੰਗੀ ਚਾਹੁੰਦਾ, ਇਹਨਾਂ ਨੇ ਛਾਤੀ 'ਚ ਲੱਤਾਂ ਮਾਰਨੀਆਂ।
ਉਹ ਛੱਡਿਓ ਨਾ ਇਹਨਾਂ ਨੂੰ।
ਆ ਕੇ ਕਲਾਕਾਰ ਲੈਣਾ।
ਸਤਿ ਸ੍ਰੀ ਅਕਾਲ ਮਾਤਾ, ਕਿੱਥੇ ਆ ਚਮਕੀਲਾ ਆਪਣਾ ਸੁਰਾਂ ਦਾ ਬਾਦਸ਼ਾਹ?
ਆ ਗਿਆ ਸਵੇਰੇ, ਨਾ ਤੂੰ ਆਪ ਕੁਝ ਕਰਨਾ ਨਾ ਉਹਨੂੰ ਕਰਨ ਦੇਣਾ।
ਨਾ ਕੋਈ ਆਪ ਕਰਦਾ ਨਾ ਕੋਈ ਕਰਨ ਦਿੰਦਾ।
ਉਹ ਮਾਤਾ, ਅਸੀਂ ਕੰਮ ਕਰਨ ਨਹੀਂ, ਰਾਜ ਕਰਨ ਆਏ ਆ। ਤੂੰ ਹੈਪੀ ਦੱਸ ਕਿੱਥੇ ਆ?
ਹੋਣਾ ਕਿੱਥੇ ਆ, ਹਾਲੇ ਤੱਕ ਮੰਜੇ ਨੂੰ ਲੰਗਾ ਪਿਆ ਆ।
ਹੱਲੇ ਤਾਂ ਹੀ। ਉਹ ਹੈਪੀ, ਤੂੰ ਹਲੇ ਤੱਕ ਸੁੱਤਾ ਹੀ ਪਿਆ ਵਾਂ? ਚੱਲ ਉੱਠ।
ਯਾਰ ਕਿਉਂ ਦੁਖੀ ਕਰਨ ਆ ਜਾਂਦਾ ਉਹਨਾਂ ਤੋਂ ਸਵੇਰੇ ਸਵੇਰੇ?
ਉਹ ਕਾਦੀ ਸਵੇਰ, ਗਿਆਰਾਂ ਵੱਜ ਗਏ, ਅੱਗ ਸੂਰਜ ਦੇ ਚਿੱਤੜਾਂ ਤੱਕ ਪਹੁੰਚ ਗਈ ਆ ਤੇਰੀ, ਹਲੇ ਸਵੇਰ ਹੀ ਆ।
ਯਾਰ ਨਾ ਦੁਖੀ ਕਰ।
ਉਹ ਜਿਹੜੀ ਤੈਨੂੰ ਮੈਂ ਗੱਲ ਦੱਸਣ ਆਇਆ, ਤੂੰ ਖੁਸ਼ੀ ਨਾਲ ਕੰਧਾਂ 'ਚ ਵੱਜਦਾ ਫਿਰਨਾ ਹੀ ਓ।
ਸਹੀ ਹੈ।
ਡਰਾਮੇ ਨਾ ਕਰ, ਗੱਲ ਦੱਸ।
ਤੇਰੇ ਲਈ ਉਸਤਾਦ ਲੱਭ ਲਿਆ, ਮੱਗਰ ਮੱਗੀ।
ਮੈਂ ਗਾਉਣਾ ਸਿੱਖਣਾ, ਭਲਵਾਨੀ ਨਹੀਂ ਸਿੱਖਣੀ।
ਭਲਵਾਨੀ
ਉਹ ਗੁਰੂਆ, ਨਾ ਹੀ ਭਲਵਾਨਾਂ ਵਾਲਾ ਵਾ, ਗਾਉਣਾ ਹੀ ਸਿਖਾਉਂਦਾ ਵਾ। ਚੱਲ ਹੱਥ ਮੂੰਹ ਧੋ ਚੱਲੀਏ।
ਅਰੇ ਮੁੱਗੀਆਂ ਦੇਣੀਆਂ ਨੇ,
ਏਦਾਂ ਹੀ ਚੱਲ ਜਾਂਦੇ, ਉੱਥੇ ਕਿਹੜਾ ਉਸਤਾਦ ਨੂੰ ਬੁੱਗੀਆਂ ਦੇਣੀਆਂ ਵਾ।
ਉਹ ਯਾਰ, ਜੇ ਗੁਰੂ ਦਕਸ਼ਨਾ 'ਚ ਬੁੱਗੀਆਂ ਮੰਗ ਲੀਆਂ, ਉਹ ਵੀ ਦੇਣੀਆਂ ਪੈਣੀਆਂ ਵਾ।
ਦੇਣੇ ਪੈ ਗਏ ਫਿਰ ਕਿਹੜੇ ਆ
ਬਕਵਾਸ ਨਾ ਕਰ।
ਚੱਲ ਤੁਰ।
ਉਹ ਮਾਤਾ, ਸ਼ਾਮਾਂ ਨੂੰ ਪਾਈਆ ਦੁੱਧ ਦੀ ਖੀਰ ਬਣਾ ਲਈ, ਚਮਚਾ ਚਮਚਾ ਪੂਰੇ ਮੁਹੱਲੇ 'ਚ ਵੰਡਣੀ ਆ।
ਪਾਈਆ
ਤੇਰੇ ਮੁੰਡੇ ਨੇ ਉਸਤਾਦ ਲੱਭ ਲਿਆ ਵਾ, ਸ਼ਾਮ ਨੂੰ ਚਮਕੀਲਾ ਬਣ ਕੇ ਹੀ ਘਰੇ ਆਉਣਾ।
ਚਮਚਾ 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 ਖੀਰ ਵੰਡਣੀ ਹੈ।
ਓਏ ਹੁਣ ਕਿੱਧਰ ਜਾਣਾ ਵਾ?
ਆਹਾਂ ਹਵੇਲੀ 'ਚ ਰਹਿੰਦਾ ਵਾ ਸੁਰਾਂ ਦਾ ਬਾਦਸ਼ਾਹ।
ਸੁਰਾਂ ਦਾ ਬਾਦਸ਼ਾਹ
ਸਤਿ ਸ੍ਰੀ ਅਕਾਲ ਅੰਕਲ ਜੀ, ਆਪਣੇ ਮੱਗਰ ਮੱਗੀ ਨੂੰ ਮਿਲਣਾ ਸੀ।
ਮੇਰਾ
ਆ ਜਾਓ, ਮਿਲੋ ਜੱਫੀ ਪਾ ਕੇ, ਮੈਂ ਹੋਈ ਆ ਮੱਗਰ ਮੱਗੀ।
ਉਸਤਾਦ, ਇਹ ਬੰਦਾ ਮੈਨੂੰ ਗਲਤ ਜਿਹਾ ਨਹੀਂ ਲੱਗਦਾ।
ਉਸਤਾਦ ਜੀ, ਉਸਤਾਦ ਜੀ, ਮੈਨੂੰ ਗਾਉਣਾ ਸਿਖਾ ਦਿਓ।
ਸਿਖਾ ਦਿੰਦੇ ਆ, ਪਹਿਲਾਂ ਵੀ ਆਉਂਦਾ ਕੁਛ?
ਹਾਂਜੀ ਹਾਂਜੀ ਉਸਤਾਦ ਜੀ, ਇਹਨੂੰ ਸੜਕ ਤੇ ਚਲਾਉਣ ਵਾਲੀਆਂ ਸਾਰੀਆਂ ਚੀਜ਼ਾਂ ਆਉਂਦੀਆਂ।
ਮੈਂ ਤੈਨੂੰ ਡਰਾਈਵਰ ਨਹੀਂ ਰੱਖਣਾ ਕਿ ਗਾਣਾ ਆਉਂਦਾ ਤਾਂ ਸੁਣਾ।
ਲੈ ਗਾਣੇ ਦੀ ਗੱਲ ਛੱਡ ਦੋ, ਸੁਣੋ ਫੇ। ਰਤਨੋ ਨੀ ਸੁਣ ਰਤਨੋ, ਤੇਰੇ ਆ ਦੁੱਖਾਂ ਦਾ ਮਾਰਿਆ।
ਓਏ ਓਏ,
ਉਹ ਤੁਸੀਂ ਕਲਾਕਾਰ ਬਣਨਾ ਕਿ ਭਗਤ? ਜਾਓ ਇੱਥੋਂ, ਮੈਂ ਨਹੀਂ ਸਿਖਾਉਣਾ ਤੁਹਾਨੂੰ।
ਹਾਂ ਉਸਤਾਦ ਜੀ, ਏਦਾਂ ਨਾ ਕਰੋ, ਅਸੀਂ ਤਾਂ ਅੱਗੇ ਪੰਦਰਾਂ ਵੀਹ ਉਸਤਾਦਾਂ ਤੋਂ ਧੱਕੇ ਖਾ ਕੇ ਤੁਹਾਡੇ ਕੋਲ ਆਏ ਆ।
ਵੇਖ, ਜਿੱਤੇ ਮਾਰਾਂਗੇ।
ਉਹਨਾਂ ਨੇ ਤੁਹਾਨੂੰ ਕੱਲੇ ਧੱਕੇ ਹੀ ਮਾਰਿਆ, ਮੈਂ ਤੁਹਾਨੂੰ ਜੁੱਤੀਆਂ ਵੀ ਨਾਲ ਮਾਰਨੀਆਂ ਆ। ਨਾਲੇ ਤੈਨੂੰ ਕਿਹੜੇ ਕੰਜਰ ਨੇ ਵਹਿਮ ਪਾਇਆ ਤੂੰ ਕਲਾਕਾਰ ਆ?
ਇਹਨੇ।
ਉਸਤਾਦ ਜੀ, ਇਹਨੂੰ ਇੱਕ ਮੌਕਾ ਦੇ ਦਿਓ, ਤੁਸੀਂ ਦੱਸੋ ਤਾਂ ਸਹੀ, ਇਹ ਸੁਣਾਵੇਗੀ।
ਚੱਲ ਫੇਰ ਹੀਰ ਸੁਣਾ।
ਹੀਰ ਤਾਂ ਸੌਖੀ ਬੜੀ, ਸੁਣੋ ਫੇ। ਉਸਤਾਦ ਜੀ, ਹੀਰ ਬੜੀ ਸਾਊ ਕੁੜੀ ਸੀ, ਘਰੋਂ ਵੀ ਫੈਮਿਲੀ ਰਿਚ ਸੀ।
ਪਰ ਜਿਹੜੀ ਰਾਂਝੇ ਚਾਚੇ ਨਾਲ ਧੋਖਾ ਕਰ ਗਈ, ਉਹ ਮਾੜੀ ਕੀਤੀ ਉਹਨੇ।
ਗਾ ਕੇ ਸੁਣਾ ਮਾਮਾ ਤੂੰ ਵੀ
ਉਹ ਕਮਲਿਆ, ਹੀਰ ਗਾ ਕੇ ਸੁਣਾ।
ਲੈ ਹੀਰ ਗਾ ਕੇ ਸੁਣਾ ਦਿੰਨੇ ਆ, ਉਹ ਤਾਂ ਹੋਰ ਵੀ ਸੌਖੀ ਆ।
ਹੀਰੇ।
ਤੂੰ ਹੀਰ ਬੜੀ ਹੈ ਮਸਤ ਮਸਤ, ਤੂੰ ਹੀਰ ਬੜੀ ਹੈ ਮਸਤ।
ਤੁਹਾਨੂੰ ਮੈਂ ਦੋਵਾਂ ਨੂੰ ਕੁਝ ਨਹੀਂ ਕਹਿਣਾ, ਉਹਦਾ ਮੈਨੂੰ ਨਾਂ ਦੱਸੋ ਜਿਹਨੇ ਮੇਰਾ ਪਤਾ ਦੱਸਿਆ ਆ, ਉਹਨੂੰ ਮੈਂ ਕੰਜਰ ਨੂੰ ਨਹੀਂ ਛੱਡਣਾ।
ਕੀ ਗੱਲ ਉਸਤਾਦ ਜੀ, ਹੀਰ ਚੰਗੀ ਨਹੀਂ ਲੱਗੀ?
ਉਹ ਚੁੱਪ ਕਰ ਜਾ ਤੂੰ ਵੀ, ਤੇਰਾ ਵੀ ਮੈਂ ਤੂੰ ਵੀ ਮਾਰ ਕੇ ਸਿਰ ਪਾੜ ਦੇਣਾ ਆ।
ਉਸਤਾਦ ਜੀ ਮਾਫ ਕਰ ਦੋ, ਨਿਆਣਾ ਮੈਂ ਛੋਟਾ। ਤੁਸੀਂ ਸਾਨੂੰ ਇਹ ਦੱਸੋ ਗਾਉਣਾ ਸਿੱਖਣ ਕਿਹੜੇ ਟਾਈਮ ਆਈਏ?
ਹੁਣੇ ਕੰਮ ਤੇ ਲੱਗੋ, ਉਹ ਪਈ ਆ ਪੱਲੀ ਦਾਤੀ, ਪੱਠੇ ਵੱਢ ਕੇ ਲਿਆਓ।
ਹੈਪੀ, ਇਹ ਵੀ ਕੰਮ ਕਰਨਾ ਪੈਣਾ।
ਉਹ ਕੰਮ ਹੈ ਕਿੰਨਾ ਗਿਆ, ਆਪਣੀ ਹਵੇਲੀ 'ਚ ਪੱਚੀ ਤੀਹ ਮੱਝਾਂ ਆ, ਵੀਹ ਤੀਹ ਗਾਈਆਂ ਆ, ਤੀਹ ਕੁ ਬੱਕਰੀਆਂ ਆ, ਬਾਕੀ ਪੰਜਾਹ ਸੱਠ ਮੁਰਗੇ ਆ, ਹੋਰ ਹੈ ਕੀ ਆ?
ਉਹ ਇੰਨੇ ਜਾਨਵਰ ਤੇ ਡਿਸਕਵਰੀ ਚੈਨਲ ਤੇ ਨਹੀਂ ਹੁੰਦੇ ਜਿੰਨੇ ਤੂੰ ਹਵੇਲੀ 'ਚ ਤਾੜੇ ਪਏ ਆ।
ਉਹ ਇਹਨੂੰ ਹਵੇਲੀ ਕਾਹਤੋਂ ਕਹਿਣ ਦਿਆਂ ਵਾ? ਉਹ ਉਸਤਾਦ ਕਾਹਦਾ ਤੂੰ ਉਸਤਾਦ ਆ? ਤੂੰ ਇਹਦੇ ਬਾਹਰ ਲਿਖਾ ਚਾਚੇ ਦਾ ਚਿੜੀਆ ਘਰ ਤੇ ਦੋ ਸੌ ਰੁਪਈਆ ਰੱਖ ਇਹਦੇ ਟਿਕਟ, ਦੇਖੀ ਤੇਰੇ ਪੈਸੇ ਬਣਦੇ।
ਉਹ ਤੂੰ ਬੋਲਦਾ ਹੀ ਬੜਾ ਆ, ਮੈਂ ਨਹੀਂ ਤੈਨੂੰ ਚੇਲਾ ਰੱਖਣਾ।
ਸਹੀ ਗੱਲ ਹੈ।
ਉਹ ਤੈਨੂੰ ਚੇਲੇ ਦੀ ਨਹੀਂ, ਤੈਨੂੰ ਭਈਏ ਦੀ ਲੋੜ ਆ।
ਪਈਏ ਤੇ ਲੋੜ ਆ।
ਚਲੋ ਚੱਲੀਏ ਇੱਥੋਂ, ਅੱਧੀ ਆਪਣੀ ਉਦਾਂ ਲੰਘ ਗਈ, ਅੱਧੀ ਇਹਨੇ ਪੱਠਿਆਂ 'ਚ ਕੱਢ ਦੇਣੀ ਆ। ਆ ਚਵਲ ਨੂੰ ਮਿਲਣ ਆਏ ਇੰਨੀ ਦੂਰੋਂ।
ਚਵਲ।
ਉਹ ਕੋਈ ਨਾ ਯਾਰ ਉਸਤਾਦ, ਆਪਾਂ ਤੇਰੇ ਲਈ ਨਵਾਂ ਉਸਤਾਦ ਲੱਭ ਲਾਂਗੇ।
ਉਹ ਬੱਸ ਕਰ, ਹੁਣ ਉਸਤਾਦ ਹੀ ਲੱਭੀ ਜਾਣੇ ਆ, ਹੁਣ ਮੈਂ ਖੁਦ ਉਸਤਾਦ ਬਣੂੰਗਾ।
ਆਹ,
ਉਹ ਤੇਰੇ ਆਹੀ ਕੌਨਫੀਡੈਂਸ ਨੇ ਤੈਨੂੰ ਚਮਕੀਲਾ ਬਣਾਉਣਾ ਹੀ।
ਲੈ ਵੇ ਸੁਣ, ਖੇਡਾਂ ਨਾ ਜਵਾਨੀ ਦੀਆਂ ਖੇਡ।
ਉਹ ਸਿੱਟ ਨਾ ਦਈ ਓ ਭਰਾਵਾ।
ਉਹ ਕਿਤੇ ਨਹੀਂ ਜਾਣਾ ਯਾਰ।
ਉਹ ਨਾਲੇ ਉਸਤਾਦ, ਆਪਾਂ ਕੱਲ ਨੂੰ ਤੇਰਾ ਕਾਰਡ ਬਣਾਉਣਾ ਈ।
ਕਿਹੜਾ ਰਾਸ਼ਨ ਕਾਰਡ?
ਉਹ ਨਹੀਂ, ਤੇਰਾ ਆਪਣਾ ਕਾਰਡ ਜੇ ਤੇ ਲਿਖਿਆ ਹੋਊਗਾ ਪ੍ਰੋਗਰਾਮਾਂ ਲਈ ਸੰਪਰਕ ਕਰੋ। ਪ੍ਰੋਗਰਾਮ ਦੇਖੀ ਕਿੱਦਾਂ ਡਿੱਗਦੇ, ਜਿੱਦਾਂ ਸਾਉਣ ਦੇ ਮਹੀਨੇ ਟੀਨਾਂ ਤੇ ਕੜੇ ਡਿੱਗਦੇ ਹੁੰਦੇ।
ਸੱਚੀ ਕਹਿ।
ਉਹ ਚੱਲ ਓਏ ਹੁਣ।
ਆਹ,
ਅੱਛਾ, ਕਲਾਕਾਰ ਬਣਨਾ ਚਾਹੁੰਦਾ ਆ ਤੇਰਾ ਮੁੰਡਾ, ਬਾਹਲਾ ਤੰਗ ਕਰਦਾ ਆ ਤੈਨੂੰ। ਕੋਈ ਨਹੀਂ, ਹੈਗਾ ਹੱਲ। ਪਹਿਲਾਂ ਬਾਬਿਆਂ ਨੂੰ ਇੱਕ ਕੱਪ ਚਾਹ ਪਿਆ, ਮੌਸਮ ਬੜਾ ਸੁਹਾਵਣਾ ਵਾ।
ਚੰਗਾ ਬਾਬਾ, ਲੈ ਕੇ ਆਉਣੀ ਆ।
ਲੈ ਵੀ ਚੋਪੜਿਆ, ਅੱਜ ਮਾਤਾ ਕੋਲੋਂ ਤਿੰਨ ਚਾਰ ਹਜ਼ਾਰ ਰੁਪਇਆ ਠੱਗਦੇ ਆਂ।
ਵਾਹ, ਕਿਹੜਾ ਉਹ ਨੇਪਾਲੀ ਜਿਹਾ ਬੈਠਾ ਵਾ।
ਨੇਪਾਲੀ, ਨੇਪਾਲੀ ਚ ਬੈਠਾ।
ਹਾਂ ਬਾਬਾ, ਤੂੰ ਇੱਥੇ ਬੈਠਾ, ਤੈਨੂੰ ਬੱਕਰਾ ਚਾਹੀਦਾ?
ਕਾਕਾ, ਅਸੀਂ ਜੋਗੀ ਹੁੰਨੇ ਆ, ਬਹੁਤ ਦੂਰੋਂ ਆਏ ਆ ਪਹਾੜਾਂ ਵੱਲ ਚੋਂ।
ਤੇ ਫਿਰ ਕਿਸੇ ਚੱਜ ਦੇ ਘਰੇ ਜਾ ਕੇ ਮੰਗ, ਇੱਥੋਂ ਕੀ ਮਿਲਣਾ ਤੈਨੂੰ? ਨਾਲੇ ਜੇ ਦੂਰੋਂ ਆਇਆ ਕੀ ਕਰੀਏ, ਤੇਰੀਆਂ ਲੱਤਾਂ ਮਲੀਏ ਜਾਂ ਕਿਰਾਇਆ ਦਈਏ?
ਚੱਜ ਦੇ ਕਰ।
ਵੇ ਕਿਉਂ ਤਾਂ ਕਰਦੇ ਬਾਬੇ ਨੂੰ?
ਮਾਤਾ, ਆ ਤੇਰਾ ਮੁੰਡਾ ਵਾ?
ਹਾਂ ਬਾਬਾ, ਮੇਰਾ ਹੀ ਮੁੰਡਾ ਆ ਇਹ।
ਕਾਕਾ, ਤੇਰਾ ਮੱਥਾ ਪੜ ਲਿਆ ਵਾ ਮੈਂ, ਤੂੰ ਕਲਾਕਾਰ ਨਹੀਂ ਬਣ ਸਕਦਾ।
ਬਾਬਾ ਮੈਨੂੰ ਵੀ ਮਤਾ ਆਉਂਦਾ, ਮੈਂ ਵੀ ਤੇਰਾ ਮੱਥਾ ਪੜ ਲਿਆ ਵਾ। ਤੇਰੇ ਦੋ ਮਿੰਟਾਂ ਦੇ ਅੰਦਰ ਅੰਦਰ ਜੁੱਤੀਆਂ ਪੈਣੀਆਂ ਹੁਣ।
ਚੱਪਲਾਂ ਤਾਂ ਬਥੇਰੀਆਂ ਖਾਧੀਆਂ ਨੇ, ਆ ਜੁੱਤੀਆਂ ਨਹੀਂ ਕਦੇ ਕਰਿਆ ਬਾਬਿਆਂ ਨੇ।
ਬਸ ਵੇ ਅੱਜ ਤੂੰ ਕਰਤਾ। ਗੱਗੀ, ਮਾਤਾ ਨੂੰ ਜਿੰਦਾ ਲਾ ਕੇ ਆ ਰਸੋਈ ਚ।
ਇਹਨੂੰ ਪੁੱਛ ਮੈਂ ਕਲਾਕਾਰ ਕਿਉਂ ਨਹੀਂ ਬਣ ਸਕਦਾ।
ਦੱਸ ਉਹਨੂੰ।
ਬਾਬੇ ਲੰਮਾ ਪਾ ਲੈ।
ਕਲਾਕਾਰ ਹੈ ਬਾਈ, ਤੂੰ ਕਲਾਕਾਰ ਹੈ।
ਫੇ ਪਹਿਲਾਂ ਉਹਨੂੰ ਕਾਹਤੋਂ ਕਿਹਾ ਤੂੰ ਕਲਾਕਾਰ ਨਹੀਂ ਬਣ ਸਕਦਾ ਓਏ?
ਉਹ ਪਹਿਲਾਂ ਮੱਥੇ ਮੂਹਰੇ ਬਾਲ ਸੀ ਅਗਲੇ ਦੇ, ਮੈਨੂੰ ਨਹੀਂ ਪੜ।
ਹੁਣ ਪੜ੍ਹ ਮੱਥਾ ਉਹਦਾ
ਕਲਾਕਾਰ ਹੈ, ਕਲਾਕਾਰ ਹੈ ਤੂੰ।
ਚੰਗੀ ਤਰ੍ਹਾਂ ਪੜ੍ਹ।
ਹਾਂ, ਪੜ੍ਹ ਲਿਆ ਮੈਂ।
ਚਮਕੀਲਾ ਕਹਿ ਇਹਨੂੰ, ਕਹਿ ਮੈਨੂੰ
ਚਮਕੀਲਾ।
ਚਮਕੀਲਾ ਜੀ ਕਹਿ,
ਚਮਕੀਲਾ ਜੀ।
ਚਮਕੀਲਾ ਜੀ।
ਜੀ ਜੀ ਜੀ, ਚਮਕੀਲਾ ਜੀ, ਚਮਕੀਲਾ ਜੀ ਜੀ।
ਦੋ ਵਾਰੀ ਜੀ ਲਾ। ਹਾਂ
ਜੀ ਜੀ।
ਹੁਣ ਖੁਸ਼ ਹੈ?
ਹਾਂ
ਵਾਹ ਬਈ ਵਾਹ।
ਮੈਂ ਹੈਪੀ ਸਿਆ ਉਹ ਉਸਤਾਦ, ਇੱਕ ਵਾਰੀ ਤੂੰ ਸਿੰਗਰ ਬਣ ਜੇ, ਆਪਾਂ ਵਿਆਹ ਕਰਾ ਲਾਂ।
ਹੂੰ ਉਹ ਪਾਗਲਾਂ ਤੂੰ, ਮੈਨੂੰ ਪਤਾ ਤੂੰ ਮੈਨੂੰ ਬਹੁਤ ਪਿਆਰ ਕਰਦਾ, ਪਰ ਸਦਾਈਆ ਇਹ ਪੰਜਾਬ ਆ, ਇੱਥੇ ਲੋਕਾਂ ਨੇ ਨਹੀਂ ਮੰਨਣਾ ਮੁੰਡੇ ਨਾਲ ਮੁੰਡੇ ਦੇ ਵਿਆਹ ਨੂੰ।
ਫੁੱਦੂਆ, ਤੇਰਾ ਮੇਰਾ ਵਿਆਹ ਨਹੀਂ, ਤੇਰਾ ਹੋਰ ਕੁੜੀ ਨਾ, ਮੇਰਾ ਹੋਰ ਕੁੜੀ ਨਾ।
ਹਾਂ।
ਫੇਰ ਠੀਕ ਆ।
ਨਾਲੇ ਕੱਲ ਨੂੰ ਤੂੰ ਸਟਾਰ ਬਣ ਜਾਣਾ।
ਹੂੰ।
ਪ੍ਰੋਗਰਾਮ ਦੇਖੀ ਏਦਾਂ ਡਿੱਗਣੇ ਜਿੱਦਾਂ ਪਾਟੀ ਜੇਬ ਚੋਂ ਭਾਂ ਡਿੱਗਦੀ ਹੁੰਦੀ।
ਆਹਾ।
ਤਕੜਾ ਹੋ ਸ਼ੇਰਾ।
ਲੈ ਤਗੜਾ ਤਾਂ ਮੈਂ ਬਹੁਤ ਆ, ਆ ਦੇਖ ਵੇ ਯਾਰਾ।
ਹੂੰ ਹੂੰ।
ਨਹੀਂ ਵੀ ਉਸਤਾਦ ਸੱਚੀ ਤਕੜਾ। ਲੈ ਵੀ ਹੈਪੀ ਸਿਆ, ਬਣ ਗਏ ਤੇਰੇ ਕਾਰਡ।
ਬੜੀ ਇੰਟਰਸਟਿੰਗ ਵੀਡੀਓ ਹੋ ਰਹੀ, ਬਹੁਤ ਬਹੁਤ ਕਮੇਡੀ ਪਾਈ, ਬਹੁਤ
ਚੱਲ ਫੇਰ ਚੱਲੀਏ ਘਰੇ ਹੁਣ।
ਹੈ ਝਗੜ ਦੂ।
ਕਮੇਡੀ ਪਾਈ।
ਘਰੇ ਜਾ ਕੇ ਕੀ ਕਰਨਾ, ਕਾਰਡ ਵੰਡੀਏ।
ਉਹ ਆਹੋ ਓਏ, ਕਾਰਡ ਵੰਡਾਂਗੇ ਫੇਰ ਹੀ ਕੋਈ ਪ੍ਰੋਗਰਾਮ ਆਊਗਾ। ਤੂੰ ਬੈਠ।
ਪਹਿਲਾਂ ਹੀ ਪਹਿਲੇ ਕਾਰਡ ਵੰਡੀਏ।
ਉਹ ਇਹਨੂੰ ਰੋਕ ਲਿਆ ਵਾ, ਕੀ ਹੋਇਆ ਹੁਣ? ਛੁਰਲਾ ਮਾਰਨਾ ਵਾ?
ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ। ਆਓ ਪੁੱਤਰ ਜੀ, ਦੱਸੋ।
ਗਾਉਂਦਾ ਜੀ ਇਹ?
ਹਾਂਜੀ, ਆ ਲਓ ਜੀ ਸਾਡਾ ਕਾਰਡ। ਭੋਗ ਮਰਗ ਮੱਸਿਆ, ਕੋਈ ਵੀ ਪ੍ਰੋਗਰਾਮ ਹੋਵੇ ਸਾਨੂੰ ਸੰਪਰਕ ਕਰੋ।
ਪ੍ਰੋਗਰਾਮ ਤੇ ਕਾਕੇ ਇੱਕ ਹੈਗਾ ਵਾ, ਪਰ ਹੈਗਾ ਨਿੱਕਾ ਵਾ।
ਐਡਾ ਕ ਹੈਗਾ ਜੀ?
ਦੋ ਬੰਦੇ ਖੜ ਜਾਂਗੇ ਨਾ,
ਜ਼ਰੂਰ ਖੜ ਜਾਣਗੇ। ਮੁੰਡਾ ਜੰਮਿਆ, ਕੋਈ ਮਖੌਲ ਆ, ਮੁੰਡੇ ਦੀ ਪਾਰਟੀ ਆ।
ਬਸ ਸਾਨੂੰ ਇੰਨਾ ਕੀ ਚਾਹੀਦਾ।
ਪੁੱਤ ਰੁਪਈਆ ਇਕੱਤੀ।
ਨਹੀਂ ਅੰਕਲ ਜੀ, ਇਕੱਤੀ ਸੌ ਬਹੁਤ ਜ਼ਿਆਦਾ ਵਾ।
ਉਹਨਾਂ ਨੇ ਆਪਾਂ ਨੂੰ ਦੇਣੇ।
ਨਹੀਂ ਅੰਕਲ ਜੀ, ਇਕੱਤੀ ਸੌ ਸਹੀ ਆ, ਉਦਾਂ ਹੀ ਪੰਜ ਹਜ਼ਾਰ ਲਈਦਾ, ਇਕੱਤੀ ਸੌ ਸਹੀ ਆ।
ਆ ਲੈ ਕਾਕੇ ਪੰਦਰਾਂ ਸੌ ਰੁਪਈਆ, ਇਹ ਸਾਈ ਤੁਹਾਨੂੰ ਕੱਲ ਨੂੰ ਇਸੇ ਟਾਈਮ ਇਸੇ ਮੁਹੱਲੇ ਦੇ ਵਿੱਚ ਆ ਜਿਓ ਤੇ ਸੋਹਣ ਸਿੰਘ ਦਾ ਘਰ ਪੁੱਛ ਲਿਓ ਤੇ ਟਾਈਮ ਨਾਲ ਪਹੁੰਚ ਜਿਓ।
ਜਿੰਨਾ ਸਾਨੂੰ ਚਾਅ ਵਾ, ਅਸੀਂ ਤਾਂ ਦਸ ਮਿੰਟ ਪਹਿਲਾਂ ਹੀ ਆ ਜਾਣਾ। ਚਲੋ ਕੱਲ ਨੂੰ ਮਿਲਦੇ ਆ ਹੁਣ।
ਸਹੀ ਗੱਲ ਆ, ਪਹਿਲਾਂ ਹੀ ਆ ਜਾਣ ਦਸ ਮਿੰਟ।
ਗੱਗੀ, ਉਹਦਾ ਮੈਨੂੰ ਯਕੀਨ ਜਿਹਾ ਨਹੀਂ ਹੋਣ ਦਿਆ ਵੀ ਆਪਾਂ ਨੂੰ ਪ੍ਰੋਗਰਾਮ ਮਿਲ ਗਿਆ।
ਪਹਿਲੀ ਰਾਤ
ਮੈਨੂੰ ਲੱਗਦਾ ਮੈਨੂੰ ਨੀਂਦ ਹੀ ਨਹੀਂ ਆਉਣੀ ਰਾਤ ਨੂੰ।
ਉਹ ਜ਼ਾਲਮਾ, ਸੌਂ ਜੀ ਟਾਈਮ ਨਾਲ, ਇਹ ਨਾ ਹੋਵੇ ਬਾਰਾਂ ਵਜੇ ਤੂੰਬੀ ਚੱਕ ਕੇ ਤੁੰਬ ਲੰਬ ਸ਼ੁਰੂ ਕਰ ਦਵੇਂ।
ਬਾਹਲੀ ਕਾਮੇਡੀ ਪਾਈ ਆ ਬਾਹਲੀ।
ਮਾਤਾ ਤੇਰੀ ਤੱਗੇ ਬਹੁਤ ਬਾਬਿਆਂ ਦੇ ਜਾਂਦੀ ਏ, ਮੁੰਨੇ ਕਹਿਣਾ ਖਣੀ ਮੁੰਡੇ ਸਿਰ ਕਸਰ ਆ ਗਈ।
ਸੱਚੀ ਯਾਰ।
ਉਹ ਸਦਾਈਆ, ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਇਦਾਂ ਨਹੀਂ ਕਹੀਦਾ ਹੁੰਦਾ।
ਆਹ ਕੀ ਕਹਿ ਗਿਆ?
ਹਾਂ
ਇਹ ਤਾਂ ਕੋਈ ਤਾਲਮੇਲ ਹੀ ਨਹੀਂ ਬਣਿਆ।
ਹਾਂਜੀ, ਹੁੰਦੀਆਂ ਨੇ।
ਸੱਚਿਆ ਪਾਤਸ਼ਾਹ, ਕਾਲੀਆਂ ਨਜ਼ਰਾਂ ਤੋਂ ਬਚਾਈ, ਪਹਿਲਾ ਪ੍ਰੋਗਰਾਮ ਲਾਉਣ ਚੱਲੇ।
ਨਜ਼ਰ ਲੱਗ ਗਈ ਆ, ਸਰਜੀਤ ਢੋਲੀ ਫੋਨ ਨਹੀਂ ਚੱਕਣ ਦਿਆ।
ਓ ਯਾਰ ਫੇਰ ਕਿੱਡੀ ਕੁ ਗੱਲ ਵਾ, ਉਧਰ ਦੀ ਜਾਣਾ ਵਾ, ਰਾਹ 'ਚ ਉਹਨੂੰ ਗਾਲਾਂਗੇ।
ਚੱਲ ਫੇ
ਕਾਲੀ ਨਜ਼ਰ
ਇਹਨੂੰ ਫੜ।
ਸਰਜੀਤ ਢੋਲੀ ਨਹੀਂ ਫੋਨ ਚੁੱਕਦਾ ਪਿਆ। ਹੂੰ।
ਉਹ ਸਰਜੀਤ, ਓਏ ਸਰਜੀਤ।
ਹਾਂਜੀ, ਦੱਸੋ ਕੀ ਕੰਮ ਆ?
ਬਾਪੂ ਤੇਰਾ ਕਿੱਥੇ ਆ?
ਡੈਡੀ ਮੇਰਾ ਹੁਣ ਰਿਹਾ ਨੀਗਾ।
ਆਏ ਹੋਏ ਰੱਬਾ।
ਐ ਨਿੱਕਿਆ ਨਿੱਕਿਆ ਨੂੰ ਛੱਡ ਕੇ ਚਲ ਗਿਆ।
ਉਹ ਨਹੀਂ ਯਾਰ, ਆਪਾਂ ਤਾਂ ਸਾਈ ਵੀ ਦਿੱਤੀ ਹੋਈ ਸੀ।
ਸਰਜੀਤ।
ਉਹ ਫੁੱਦੂ ਆ ਫੁੱਦੂ ਆ, ਡੈਡੀ ਮੇਰਾ ਮਾਸੀ ਦੇ ਗਿਆ ਵਾ, ਉਹਨਾਂ ਨੇ ਬੱਕਰਾ ਦੇਣਾ ਵਾ।
ਉਹ ਏਦਾਂ ਕਿੱਦਾਂ ਮਾਸੀ ਕੇ ਚਲ ਗਿਆ? ਅਸੀਂ ਉਹਨੂੰ ਸਾਈ ਦਿੱਤੀ ਆ।
ਹੂੰ।
ਨਾਲੇ ਕਿੱਡੀ ਸਾਈ ਤੁਸੀਂ ਲੱਖ ਰੁਪਈਆ ਦਿੱਤੀ ਆ, ਦੋ ਸੌ ਰੁਪਈਆ ਦਿੱਤਾ ਵਾ।
ਹੁਣ ਮੇਰਾ
ਵੈਸੇ ਢੋਲ ਉਹਦਾ ਮੈਨੂੰ ਵੀ ਚਲਾਉਣਾ ਆਉਂਦਾ ਵਾ।
ਚੱਲ ਫੇ ਇਦਾਂ ਹੀ ਕਰਦੇ ਆ, ਤੇਰੇ ਢੋਲ ਤੇ ਹੀ ਬਹਿ ਕੇ ਚੱਲ ਜਾਂਦੇ ਆ, ਮੋਟਰਸਾਈਕਲ ਇੱਥੇ ਲਾ ਦਿੰਦੇ ਆ। ਉਹ ਬੇਵਕੂਫਾ, ਢੋਲ ਚਲਾਈਦਾ ਨਹੀਂ ਹੁੰਦਾ, ਵਜਾਈਦਾ ਹੁੰਦਾ।
ਚੱਲ ਕੋਈ ਨਹੀਂ, ਜਿੱਦਾਂ ਮਰਜ਼ੀ, ਬਸ ਪੰਜ ਮਿੰਟ
ਨਵੇਂ ਕਲਾਕਾਰ
ਉਹ ਆ ਜਾ ਭਰਾਵਾ, ਕੱਪੜੇ ਸੀ ਕੇ ਪਾਉਣ ਲੱਗ ਪਿਆ।
ਆ ਗਿਆ।
ਵਜਾਈ ਦੰਦਾ। ਹੂੰ।
ਕੂਣੀ ਨਾ ਮਾਰ, ਜੇ ਢੋਲ ਪਾੜ ਗਿਆ ਮੇਰੇ ਡੈਡੀ ਨੇ ਮੈਨੂੰ ਪਾੜ ਦੇਣਾ ਵਾ।
ਹਾਂ, ਬਣ ਗੱਲ।
ਪੁੱਤ, ਜੇ ਪ੍ਰੋਗਰਾਮ ਤੇ ਨਾ ਟਾਈਮ ਸਿਰ ਪਹੁੰਚੇ, ਉਹਨਾਂ ਤਿੰਨਾਂ ਨੂੰ ਪਾੜ ਦੇਣਾ ਵਾ। ਉਹ ਵੀਰ, ਉਹ ਯਾਰ ਇੱਥੇ ਸੋਹਣ ਸਿੰਘ ਕਾ ਘਰ ਕਿਹੜਾ ਵਾ?
ਸਰ, ਕੀ ਕੰਮ ਆ?
ਹੂੰ।
ਤਦ ਤੇਰੀਆਂ ਅੱਖਾਂ ਨੂੰ ਹਰੀਆਂ ਮਿਰਚਾਂ ਲੱਗੀਆਂ ਵਾ, ਪ੍ਰੋਗਰਾਮ ਤੇ ਚੱਲੇ ਆ।
ਉਹ ਉਸਤਾਦ ਕਲਾਕਾਰ ਆ ਸੀ, ਉਹਨਾਂ ਨੇ ਪ੍ਰੋਗਰਾਮ ਬੁੱਕ ਕਰਾਇਆ ਸੀ।
ਉਹਨਾਂ ਦੇ ਤਾਂ ਮਰ ਗਏ ਬਈ, ਉਹਨਾਂ ਨੇ ਕੀ ਗਾਉਣ ਵਾਲੇ ਕਰਨੇ? ਚਲੋ ਕੋਈ ਹੋਊ ਉਹਨਾਂ ਦਾ ਰੀਤੀ ਰਿਵਾਜ। ਚਲੋ ਆ ਜਾਓ ਮੇਰੇ ਮਗਰ, ਮੈਂ ਵੀ ਉੱਥੇ ਹੀ ਚੱਲਾਂ।
ਚਲੋ, ਉਹ ਇਹਨੂੰ ਪਰਾਂ ਕਰ ਗਰੋ ਇਹਨੂੰ
ਉਹ ਗਿੱਡਲਾ, ਤੂੰ ਵੀ ਉੱਤਰ ਜਾ ਹੁਣ ਢਿੱਲਾ ਪੇ ਵਾਂਗੂ।
ਹੂੰ।
ਮਾਰੇ ਦੇ।
ਉਸਤਾਦ, ਉਹ ਤੂੰ ਹੀ ਫੜੋ ਚੱਲਿਆ।
ਓਏ ਗੱਗੀ, ਰੌਣਕ ਮੇਲਾ ਤਾਂ ਕੋਈ ਹੈ ਨਹੀਂਗਾ।
ਉਹ ਫੇਰ ਇਹਨਾਂ ਨੇ ਆਪਾਂ ਨੂੰ ਕਾਹਤੋਂ ਸੱਦਿਆ ਵਾ? ਰੌਣਕਾਂ ਆਪਾਂ ਹੀ ਲਾਉਣੀਆਂ ਵਾ।
ਗੱਲ ਤੇਰੀ ਇਹ ਵੀ ਸਹੀ ਆ। ਚੱਕ ਦੇ ਢੋਲੀਆ। ਉਹ ਅੱਜ ਦਿਨ ਖੁਸ਼ੀ, ਉਹ ਪਹਿਲਾਂ ਬਾਬੇ ਦਾ।
ਓ ਦੂਜਾ ਲਾ, ਦੂਜਾ ਦੂਜਾ ਲਾ।
ਉਹ ਅੱਜ ਦਿਨ ਖੁਸ਼ੀਆਂ ਦਾ ਚੜਿਆ, ਉਹ ਅੱਜ ਦਿਨ ਖੁਸ਼ੀਆਂ ਦਾ ਚੜਿਆ, ਉਹ ਆ ਜੋ ਰਲ ਮਿਲ ਜਸ਼ਨ।
ਆਹ ਕੌਣ ਢੋਲ ਵਜਾਈ ਜਾਂਦਾ ਯਾਰ? ਰੁਕੋ ਰੁਕੋ, ਤੁਸੀਂ ਕਾਹਦੀਆਂ ਖੁਸ਼ੀਆਂ ਮਨਾਈ ਜਾਂਦੇ? ਉਧਰ ਸਾਡਾ ਤਾਇਆ ਚੜ੍ਹਾਈ ਕਰ ਗਿਆ।
ਅਸੀਂ ਜੀ ਪ੍ਰੋਗਰਾਮ ਲਾਉਣ ਆਏ ਆ, ਬੁੱਕ ਕਰਾਇਆ ਸੀ
ਪ੍ਰੋਗਰਾਮ ਕਿਹਨੇ ਬੁੱਕ ਕਰਾਇਆ ਸੀ?
ਭਾਜੀ ਸੋਹਣ ਸਿੰਘ ਨੇ।
ਸੋਹਣ ਸਿੰਘ ਤੋਂ ਮਰਿਆ ਪਿਆ ਆ।
ਮਰਨ ਤੋਂ ਪਹਿਲਾਂ ਬੁੱਕ ਕਰਾਇਆ ਹੋਣਾ ਜੀ।
ਯਾਰ, ਤਾਇਆ ਜੀ ਨੂੰ ਗਾਉਣ ਵਜਾਉਣ ਦਾ ਤਾਂ ਕੋਈ ਸ਼ੌਂਕ ਨਹੀਂ ਸੀ।
ਉਹ ਭਾਜੀ ਮਰਨ ਦਾ ਸ਼ੌਂਕ ਹੈਗਾ ਜੀ, ਉਹ ਦੇਖ ਲਓ ਪੈਕ ਨਹੀਂ ਗਏ ਮੰਜੇ ਤੇ।
ਯਾਰ, ਗਾਉਣ ਵਜਾਉਣ ਦਾ ਹੋ ਵੀ ਸਕਦਾ ਆ। ਤੇ ਤੁਸੀਂ ਜਾਓ ਯਾਰ, ਹੁਣ ਅਸੀਂ ਪਤਾ ਕੀ ਦਾਗ ਦੇਣਾ ਆ, ਸਾਡੇ ਰਿਸ਼ਤੇਦਾਰ ਆਉਣ ਡਏ ਆ।
ਭਾਜੀ ਸਾਨੂੰ ਨਹੀਂ ਪਤਾ, ਸਾਡੀ ਤਾਂ ਸੋਲਾਂ ਸੌ ਰੁਪਈਆ ਅੱਧੀ ਪੇਮੈਂਟ ਪਈ ਆ, ਪਹਿਲਾਂ ਉਹ ਦੋ, ਅਸੀਂ ਫੇਰ ਜਾਣਾ।
ਓ ਯਾਰ, ਸੋਲਾਂ ਸੌ ਤੈਨੂੰ ਕਿੱਥੋਂ ਦੇ ਦਈਏ? ਸੱਤ ਸੌ ਦੀ ਦਵਾਈ ਲਿਆਉਣ ਦੁੱਖੋਂ ਤੋਂ ਸਾਡਾ ਤਾਇਆ ਮਰ ਗਿਆ।
ਯਾਰ ਭਾਜੀ, ਪੇਮੈਂਟ ਲੈ ਕੇ ਜਾਵਾਂਗੇ, ਏਦਾਂ ਕਿੱਦਾਂ ਚੱਲ ਜੀਏ?
ਉਹ ਲਿਆਓ ਮੁੰਡੇ, ਉਹ ਡਾਂਗਾ ਇਹਨਾਂ ਨੂੰ ਦਈਏ ਚੈੱਕ ਕੱਟ ਕੇ।
ਉਹ ਭੱਜ ਲਓ ਓਏ ਗੱਗੀ, ਜੇ ਚੰਗੀ ਚਾਹੁੰਦਾ, ਇਹਨਾਂ ਨੇ ਛਾਤੀ 'ਚ ਲੱਤਾਂ ਮਾਰਨੀਆਂ।
ਉਹ ਛੱਡਿਓ ਨਾ ਇਹਨਾਂ ਨੂੰ, ਤਾਏ ਨੂੰ ਦੋ ਦਿਨ ਮਸ਼ੀਨ 'ਚ ਰੱਖ ਕੇ ਬਾਅਦ 'ਚ ਦਾਗ ਦੇ ਲਾਂਗੇ।